ਅੱਛਾ, ਜਿੰਨੇ ਵੀ ਭੈਣ ਭਰਾ ਵੀਡੀਓ ਵੇਖਣ ਦੇ ਆ ਨਾ, ਅੱਜ ਗੁੱਸਾ ਬਹੁਤ ਆ, ਕਮੈਂਟ ਜ਼ਰੂਰ ਕਰਿਓ। ਹੌਬੀ ਧਾਰੀਵਾਲ ਆ ਕੋਈ ਪੰਜਾਬੀ ਫਿਲਮਾਂ ਦਾ ਐਕਟਰ, ਉਹਦੇ ਕੋਲੋਂ ਜਿਹੜੀ ਹੰਕਾਰ 'ਚ ਇੱਕ ਗੱਲ ਹੋਈ ਆ, ਉਹਦੇ ਬਾਰੇ ਤੁਸੀਂ ਕਮੈਂਟ ਕਰਿਓ, ਤੁਹਾਡੀ ਕੀ ਰਾਏ ਵਾ। ਗੱਲ ਇੱਦਾਂ ਕਿ ਪਰਮਰਾਜ ਉਮਰੇ ਨੰਗਲ ਸਾਹਿਬ ਵਿੱਚੋਂ ਵਿੱਚ ਚਲੋ ਸਾਡਾ ਵੀ ਰਿਸ਼ਤੇਦਾਰ ਆ, ਉਹਦੇ ਮੇਲੇ ਤੇ ਸੱਦਿਆ ਗਿਆ ਹੌਬੀ ਧਾਰੀਵਾਲ ਨੂੰ, ਹੋਰ ਕਲਾਕਾਰਾਂ ਨੂੰ, ਬੜੀ ਰੰਗ ਰੌਣਕ ਲੱਗੀ ਆ। ਉਸ ਮੇਲੇ ਦੇ ਵਿੱਚ ਹੌਬੀ ਧਾਰੀਵਾਲ ਨੇ ਇੱਕ ਕੁੜੀ ਦੀ ਡਿਸਰਿਸਪੈਕਟ ਕੀਤੀ ਆ, ਜਿਹੜੀ ਉਹਨੇ ਮੈਕ ਖੋਹ ਕੇ, ਜਿਹਦੇ ਵਿੱਚ ਹੌਬੀ ਧਾਰੀਵਾਲ ਨੇ ਖੁਦ ਬੋਲਿਆ ਕਿ ਮੈਂ ਸੌ ਫਿਲਮਾਂ ਕੀਤੀਆਂ ਤੇ ਮੈਂ ਬਹੁਤ ਵੱਡਾ ਬੰਦਾ ਆ। ਜਿਹੜੀ ਮੈਂ ਵਾਂ ਨਾ, ਇਹਦੇ ਕਰਕੇ ਮੈਂ ਵੀਡੀਓ ਪਾਉਣ ਲੱਗਾ ਕਿ ਹੰਕਾਰ ਸਾਨੂੰ ਕਦੀ ਵੀ ਨਹੀਂ ਕਰਨਾ ਚਾਹੀਦਾ। ਹੰਕਾਰ ਕੀਤਾ ਸੀ ਨਾ ਸਨੀ ਦਿਓਲ ਨੇ ਤੇ ਗੁਰਦਾਸਪੁਰੀਆਂ ਨੇ ਪੁੱਠੇ ਪੈਰੀ ਭਜਾਇਆ ਸੀਗਾ। ਹੰਕਾਰ ਕੀਤਾ ਸੀ ਨਾ ਗੁਰਦਾਸ ਮਾਨ ਨੇ, ਕੈਨੇਡਾ ਤੇ ਅਮਰੀਕਾ ਦੇ ਵਿੱਚ ਸ਼ੋਅ ਦੇ ਦੌਰਾਨ ਬਾਬਾ ਬੱਤੀ ਕਹਿੰਦਾ ਨਾ ਬਣਾ ਕੇ ਲੈ ਲਓ, ਅੱਜ ਤੱਕ ਉਹ ਮਾਫੀਆਂ ਮੰਗਣ ਡਿਆ ਤੇ ਪੰਜਾਬੀਆਂ ਨੇ ਮਾਫ ਨਹੀਂ ਕੀਤਾ। ਕਿੱਡਾ ਵੱਡਾ ਸਿੰਗਰ ਆ ਹੋਬੀ ਧਾਰੀਵਾਲ, ਉਹ ਤੋਂ ਵੱਡਾ ਵਾ ਕੁਝ। ਹੰਕਾਰ ਕੀਤਾ ਸੁਖਬੀਰ ਬਾਦਲ ਨੇ, ਆਹ ਵੇਖ ਲਓ ਸਿੱਖ ਕੌਮ ਨੇ ਪੈਰਾਂ 'ਚ ਬਹਾਲਤਾ, ਉਹਨੂੰ ਸਜ਼ਾ ਲਾਈ ਹੋਈ ਆ ਕਿ ਜੋੜੇ ਸਾਫ਼ ਕਰਨੇ ਆ, ਭਾਂਡੇ ਸਾਫ਼ ਕਰਨੇ ਆ, ਟੋਇਲਟਾਂ ਸਾਫ਼ ਕਰਨੀਆਂ। ਦੇਸ਼ ਦਾ ਉਹ ਮੁੱਖ ਮੰਤਰੀ ਸੀਗਾ ਤੇ ਵੇਖੋ ਕਿੱਦਾਂ ਹੰਕਾਰ ਟੁੱਟਿਆ। ਹੌਬੀ ਧਾਰੀਵਾਲ ਸਾਹਿਬ, ਤੁਸੀਂ ਵਾਕਿਆ ਉਹ ਕੁੜੀ ਦੀ ਜਿਹੜੀ ਡਿਸਰਿਸਪੈਕਟ ਕੀਤੀ ਆ ਨਾ, ਇਹ ਤੁਹਾਨੂੰ ਕਦੀ ਵੀ ਨਹੀਂ ਕਹਿਣਾ ਚਾਹੀਦਾ ਕਿ ਮੈਂ ਬਹੁਤ ਵੱਡਾ ਬੰਦਾ, ਮੈਂ ਦੋ ਸੌ ਫਿਲਮ ਕੀਤੀ ਆ, ਚਾਰ ਸੌ ਕੀਤੀ ਆ। ਫਿਲਮ ਕੀਤੀ ਹੋਊ ਪੈਸੇ ਕਮਾਉਣ ਨੂੰ ਤੁਸੀਂ, ਅਸੀਂ ਸਰੋਤੇ ਆ, ਅਸੀਂ ਆਪਣਾ ਫੈਸਲਾ ਦੱਸਣਾ ਕਿ ਤੁਹਾਡਾ ਹੰਕਾਰ ਆ ਬਿਲਕੁਲ ਗਲਤ ਆ। ਇੱਥੇ ਮੈਂ ਨਾ ਕੱਖੋਂ ਲੱਖ ਤੇ ਲੱਖੋਂ ਕੱਖ ਹੁੰਦੇ ਵੇਖੇ ਆ। ਇੱਥੇ ਮੈਂ ਇਹੋ ਇਹੋ ਜਿਹੇ ਬੰਦੇ ਵੇਖੇ ਆ ਕਿ ਜਿਨ੍ਹਾਂ ਕੋਲ ਅਰਬਾਂ ਖਰਬਾਂ ਰੁਪਈਆ ਨਾ, ਜਿਨ੍ਹਾਂ ਨੂੰ ਪਤਾ ਹੀ ਕੁਛ ਨਹੀਂ ਆ, ਉਹ ਨਾਰਮਲ ਜਿਹੇ ਬਣ ਕੇ ਰਹਿੰਦੇ ਆ। ਮੈਂ ਗੱਲ ਸੁਣਾਉਣ ਲੱਗਾ ਆਸਟਰੀਆ ਦੀ। ਇੱਕ ਮੈਂ ਪਲੇਸ 'ਤੇ ਖੜ੍ਹਾ ਤੇ ਨਾਲ ਬਾਬਾ ਲੈਂਬਰ ਆ, ਪਲੇਸ 'ਤੇ ਕੰਮ ਕਰਦਾ। ਉੱਥੇ ਇੱਕ ਬੰਗਾਲੀ ਆਇਆ ਤੇ ਬੰਗਾਲੀ ਚਾਹ ਤੇ ਆਂਡੇ ਵੇਚਣ ਡਿਆ ਸੀ। ਤੇ ਮੈਂ ਚਲੋ ਅਸੀਂ ਵੀ ਆਂਡੇ ਲੈ ਲਏ, ਚਾਹ ਲੈ ਲਈ। ਉਹ ਬਾਬਾ ਲੈਂਬਰ ਦੱਸੇ ਮੈਨੂੰ ਗੱਲ, ਕਹਿੰਦਾ ਵੀ ਲਾਲੀ ਭਾ, ਇਹ ਜਿਹੜਾ ਬੰਦਾ ਨਾ ਬੰਗਾਲੀ, ਕਿਸੇ ਟਾਈਮ ਇਹਦੇ ਕੋਲ ਬਹੁਤ ਰੁਪਈਆ ਸੀਗਾ। ਤੇ ਮੈਂ ਕਿਹਾ ਭਾਜੀ ਫਿਰ ਚਾਹ ਕਾਹਤੋਂ ਵੇਚਣ ਡਿਆ? ਕਹਿੰਦਾ ਇਹਦੇ ਹੰਕਾਰ ਨੇ ਇਹਨੂੰ ਲੱਲਿਆ। ਇਹਦਾ ਹੰਕਾਰ ਬੰਦੇ ਦਾ ਇੰਨਾ ਕੁ ਸੀਗਾ ਭਈ ਇਹਨੇ ਜੂਏ ਖੇਡਣੇ, ਜਿੰਨਾ ਪੈਸਾ ਵੱਟਣਾ, ਸ਼ਰਾਬਾਂ 'ਚ ਡਾਉਣਾ, ਜਨਾਨੀ ਬਾਜੀ 'ਚ ਡਾਉਣਾ, ਟੈਕਸੀਆਂ 'ਚ ਆਉਣਾ, ਲਾਪਰਵਾਹੀ ਕਰਨੀ। ਅੱਜ ਇਹਦੇ ਕੋਲ ਪਾਉਣ ਨੂੰ ਕੱਪੜਾ ਨਹੀਂ ਗਾ। ਆਹ ਦਸ ਬਾਰਾਂ ਬੰਦੇ ਆ ਜਿਹੜੇ ਆਂਡੇ ਤੇ ਚਾਹ ਪੀਂਦੇ ਇਹਦੇ ਕੋਲ ਤੇ ਇਹਦੇ ਨਾਲ ਉਹਦਾ ਗੁਜ਼ਾਰਾ ਚੱਲਦਾ।
ਹੋਬੀ ਸਾਹਿਬ, ਇੱਕ ਨਹੀਂ ਗੀਆਂ, ਬਹੁਤ ਕਹਾਣੀਆਂ। ਚਲੋ ਇਹਦੇ ਚਾਹਣ ਵਾਲੇ ਗੁੱਸਾ ਜ਼ਰੂਰ ਕਰਨਗੇ, ਪਰ ਆਹ ਵੀਡੀਓ ਜ਼ਰੂਰ ਗੌਰ ਦੇ ਨਾਲ ਸੁਣਿਓ। ਬਜ਼ੁਰਗ ਦੱਸਦੇ ਆ ਕਿ ਜਿਹੜਾ ਰਾਜਾ ਸਿਕੰਦਰ ਹੋਇਆ ਨਾ, ਉਹਦਾ ਇੱਕ ਟੀਚਾ ਸੀ ਸਾਰੀ ਦੁਨੀਆ ਜਿੱਤਣ ਦਾ। ਜਦੋਂ ਉਹ ਪੂਰਾ ਹੋ ਜਾਂਦਾ ਨਾ ਤੇ ਉਹਨੂੰ ਕਬਰਾਂ 'ਚ ਦਫਨਾਇਆ ਜਾਂਦਾ, ਤੇ ਉਹ ਤੋਂ ਬਾਅਦ ਉਹਦੀ ਮਾਂ ਜਿਹੜੀ ਆ ਨਾ, ਰੋਜ਼ ਜਾਂਦੀ ਹੁੰਦੀ, ਵੇ ਸਿਕੰਦਰ, ਵੇ ਪੁੱਤ ਉੱਠ ਕੇ ਆ ਜਾ, ਵੇ ਤੂੰ ਦੁਨੀਆ ਜਿੱਤਣੀ ਸੀ, ਵੇ ਤੂੰ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਸੀਗਾ। ਕਾਫੀ ਦਿਨ ਇੱਦਾਂ ਚੱਲਦਾ ਰਿਹਾ। ਇੱਕ ਦਿਨ ਜਿੱਦਾਂ ਬਜ਼ੁਰਗ ਦੱਸਦੇ, ਕਹਿੰਦੇ ਕਿ ਵਾਕਿਆ ਸਿਕੰਦਰ ਦੀ ਰੂਹ ਉੱਠੀ ਜਾਂ ਸਿਕੰਦਰ ਉਦੋਂ ਕਬਰਾਂ 'ਚ ਉੱਠਿਆ, ਕਹਿੰਦਾ ਮਾਂ ਆਪਣੀ ਨੂੰ ਝਿੜਕਿਆ, ਵੇ ਮਾਂ, ਇੰਨਾ ਕਬਰਾਂ 'ਚ ਤੇਰੇ ਵਰਗੇ, ਤੇਰੇ ਸਿਕੰਦਰ ਵਰਗੇ ਹਜ਼ਾਰਾਂ ਸਿਕੰਦਰ ਦਫਨ ਆ, ਤੇ ਭੁੱਲ ਜਾ ਮੈਨੂੰ, ਮੈਂ ਕੋਈ ਅਮੀਰ ਨਹੀਂ ਹਾਂ, ਮੈਂ ਕੁਛ ਵੀ ਨਹੀਂ ਗਾ, ਮੈਂ ਦਫਨ ਹੋ ਗਿਆ, ਮੈਂ ਖਤਮ ਹੋ ਗਿਆ। ਜਦ ਤੱਕ ਮੇਰੇ ਸਵਾਸ ਚੱਲਦੇ ਸੀ, ਜਦ ਤੱਕ ਮੇਰਾ ਹੰਕਾਰ ਸੀ ਨਾ, ਉਹ ਗੱਲਾਂ ਸੀਗੀਆਂ। ਤੇ ਧਾਰੀਵਾਲ ਸਾਹਿਬ, ਇਸ ਦੁਨੀਆ 'ਤੇ ਕੋਈ ਇਹੋ ਜਿਹਾ ਬੰਦਾ ਹੈਗਾ, ਜਦੋਂ ਬਾਬੇ ਨਾਨਕ ਨੇ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਲਹੂ ਤੇ ਖੂ ਦੁੱਧ ਨਿਚੋੜਤਾ, ਉਸ ਤੋਂ ਬਾਅਦ ਕੀ ਸੀਗਾ? ਇੱਥੇ ਬੜੇ ਬੜੇ ਹੰਕਾਰੇ ਬੰਦੇ ਮੈਂ ਵੇਖੇ ਆ ਕਿ ਜਿਨ੍ਹਾਂ ਦਾ ਬਾਅਦ 'ਚ ਇਲਾਜ ਨਹੀਂ ਹੋਇਆ। ਪਾਕਿਸਤਾਨੀ ਡਰਾਮਿਆਂ ਦੇ ਮੈਂ ਇਹੋ ਜਿਹੇ ਕਲਾਕਾਰ ਰੁਲਦੇ ਵੇਖੇ ਆ, ਸਤੀਸ਼ ਕੌਲ ਰੁਲਦਾ ਵੇਖਿਆ, ਹੋਰ ਪਤਾ ਨਹੀਂ ਕਿੰਨੇ ਕੁ ਅਮੀਰ ਬੰਦੇ ਰੁਲਦੇ ਵੇਖੇ ਆ, ਬਾਅਦ 'ਚ ਕੋਈ ਬਾਤ ਨਹੀਂ ਪੁੱਛਦਾ। ਇੱਕ ਦੂਜੀ ਗੱਲ, ਆਹ ਜਿਹੜੇ ਸਿੰਗਰ ਕਲਾਕਾਰ, ਕਦੇ ਵੀ ਜਿੰਨਾ ਮਰਜ਼ੀ ਉੱਚਾ ਚੱਲ ਜਾਓ, ਕਦੇ ਵੀ ਨੀਵਿਆਂ ਨੂੰ ਨੀਵੇਂ ਨਾ ਵੇਖੋ। ਜਿੱਡੇ ਮਰਜ਼ੀ ਤੁਸੀਂ ਸ਼ੋਹਰਤ, ਦੌਲਤ, ਧਨ ਦੌਲਤ ਤੁਹਾਡੀ ਇਹ ਬਣ ਜਾਂਦੀ ਨਾ ਇਮੇਜ, ਇੱਜ਼ਤ, ਸਿਰਫ ਇੱਕ ਹੰਕਾਰ ਕਰਕੇ, ਇੱਕ ਨਿੱਕੀ ਜਿਹੀ ਗੱਲ ਕਰਕੇ ਤੁਸੀਂ ਆਪਣੀ ਸਾਰੀ ਇੱਜ਼ਤ ਗਵਾ ਬਹਿੰਦੇ ਆ। ਉਹ ਪਹਿਲੀਆਂ ਗੱਲਾਂ ਹੋਬੀ ਸਾਹਿਬ ਗਈਆਂ ਕਿ ਪਹਿਲਿਆਂ ਸਮਾਂ ਦੇ ਵਿੱਚ ਸਿਰਫ ਇੱਕ ਟੈਲੀਵਿਜ਼ਨ ਹੁੰਦੇ ਸੀਗੇ ਅਤੇ ਹਰ ਇੱਕ ਕਲਾਕਾਰ ਆਪਣਾ ਡਾਂਕਾ ਵਜਾ ਕੇ ਚੱਲ ਜਾਂਦਾ ਸੀਗਾ। ਅੱਜ ਹਰ ਬੰਦੇ ਦੇ ਹੱਥ ਵਿੱਚ ਮਹਿੰਗਾ ਮੋਬਾਇਲ ਆ, ਅੱਜ ਹਰ ਬੰਦੇ ਦੇ ਆਪਣੇ ਵਿੱਚ ਟੈਲੈਂਟ ਆ। ਉਹ ਕੁੜੀ ਇੱਕ ਧੀ ਧਿਆਣੀ ਖੱਪ ਕੇ ਗਈ, ਰੋ ਕੇ ਗਈ ਆ, ਉਹਦਾ ਕੈਰੀਅਰ ਮੇਰੇ ਹਿਸਾਬ ਨਾਲ ਖਰਾਬ ਹੋ ਗਿਆ। ਉਹ ਕਿੱਦਾਂ? ਉਹ ਕੁੜੀ ਖੁਦ ਕਹਿ ਕੇ ਗਈ ਹੈ ਕਿ ਅੱਜ ਤੋਂ ਬਾਅਦ ਮੈਂ ਇਸ ਮੇਲੇ 'ਚ ਨਹੀਂ ਆਊਂਗੀ। ਅਤੇ ਧਾਰੀਵਾਲ ਸਾਹਿਬ ਤੁਹਾਡੀ ਉਹਨੇ ਇਹ ਗੱਲ ਖੁਦ ਮੂੰਹੋਂ ਕਹੀ ਆ ਕਿ ਤੁਹਾਡੀ ਦੋ ਸੌ ਫਿਲਮ ਕੀਤੀ ਦਾ, ਸੌ ਫਿਲਮ ਕੀਤੀ ਦਾ ਫਾਇਦਾ ਹੀ ਕੋਈ ਨਹੀਂ ਜੇ ਤੁਸੀਂ ਇੱਕ ਔਰਤ ਦੀ ਇੱਜ਼ਤ ਨਹੀਂ ਕਰਨ ਜਾਣਦੇ। ਔਰਤ ਪਤਾ ਕਿੱਡੀ ਵੱਡੀ ਚੀਜ਼ ਹੈ? ਔਰਤ ਨੇ ਰੱਬ ਨੂੰ ਜਨਮ ਦਿੱਤਾ, ਗੁਰੂ ਨਾਨਕ ਸਾਹਿਬ ਨੂੰ ਜਨਮ ਦਿੱਤਾ। ਕਦੀ ਵੀ ਕੋਈ ਬੰਦਾ ਦੁਨੀਆ 'ਤੇ ਕਿਸੇ ਦਾ ਦਿਲ ਦਿਖਾ ਕੇ ਨਾ ਕਦੀ ਅਮੀਰ ਨਹੀਂ ਬਣਦਾ, ਕਦੀ ਉਹਦੀ ਇੱਜ਼ਤ ਨਹੀਂ ਬਣਦੀ। ਮੈਂ ਵੇਖਦਾ ਰਹਿੰਦਾ ਅਕਸਰ ਸੋਸ਼ਲ ਮੀਡੀਆ 'ਤੇ, ਆਏ ਦਿਨ ਸਾਡੇ ਕਲਾਕਾਰ ਕੋਈ ਫੈਨ ਨਾਲ ਫੋਟੋ ਖਿਚਾਉਣ ਡਿਆ, ਉਹਨੂੰ ਧੱਕਾ ਮਾਰ ਦਿੰਦੇ ਆ, ਕਿਸੇ ਦੀ ਪੱਗ ਲਾਹ ਦਿੰਦੇ ਆ, ਕਿਸੇ ਦਾ ਕੁਛ ਲਾਹ ਦਿੰਦੇ ਆ। ਪਰ ਅੱਜ ਇਹ ਗੱਲ ਚੇਤੇ ਰੱਖਿਓ, ਹੰਸਰਾਜ ਕਿੱਡਾ ਤਗੜਾ ਕਲਾਕਾਰ ਸੀ, ਉਹਦੇ ਮੂੰਹੋਂ ਇੱਕ ਦੋ ਗਲਤੀਆਂ ਹੋ ਗਈਆਂ, ਲੋਕਾਂ ਨੇ ਮਾਫ ਨਹੀਂ ਕੀਤਾ। ਹੋਰ ਵੀ ਕਈ ਇਹੋ ਜਿਹੇ ਮੁੱਦੇ ਹੋਣਗੇ, ਪਰ ਮੈਂ ਤੇ ਤੁਹਾਡਾ ਕੋਈ ਦੁਸ਼ਮਣ ਜਾਂ ਤੁਹਾਡੀ ਕੋਈ ਉਹ ਨਹੀਂ, ਆਪਣੇ ਸ਼ਾਨ ਦੇ ਵਿੱਚ ਕੋਈ ਉਹ ਨਹੀਂ ਕਰ ਰਿਹਾ ਕਿ ਤੁਹਾਡੀ ਬੇਇੱਜ਼ਤੀ ਹੋਵੇ ਜਾਂ ਪਰ ਕਿੱਦਾਂ। ਪਰ ਇੱਕ ਗੱਲ ਆ, ਹਰ ਕੀੜੀ ਤੋਂ ਲੈ ਕੇ ਹਾਥੀ ਤੱਕ ਜੀਣ ਦਾ ਹਰ ਇੱਕ ਨੂੰ ਹੱਕ ਹੈਗਾ। ਸਿੱਧੂ ਮੂਸੇਵਾਲੇ ਦੀ ਮੈਨੂੰ ਅੱਜ ਇੱਕ ਗੱਲ ਚੇਤੇ ਆਉਂਦੀ ਤੇ ਫਿਰ ਰੋਣ ਵੀ ਆਉਂਦਾ ਇਸ ਗੱਲ ਦਾ। ਕਹਿੰਦਾ ਵਾ ਕਿ ਜਦੋਂ ਮੈਂ ਕਲਾਕਾਰ ਨਹੀਂ ਸੀ ਤੇ ਮੈਂ ਕਿਸੇ ਕੋਲ ਗਾਣਾ ਲੈਣ ਗਿਆ ਤੇ ਸਾਰੀ ਦਿਹਾੜੀ ਮੀਂਹ 'ਚ ਖਿਲਾਰ ਛੱਡਿਆ ਸੀ ਮੈਨੂੰ ਅਗਲੇ ਨੇ, ਤੇ ਬਾਅਦ 'ਚ ਕਹਿੰਦਾ ਸੀ ਵੀ ਜਾ ਫੇਰ ਕਿਸੇ ਦਿਨ ਆਵੀਂ। ਉਸ ਦਿਨ ਤੋਂ ਬਾਅਦ ਉਸ ਜੱਟ ਨੇ ਕਲਮ ਚੁੱਕ ਲਈ, ਸਪੀਕਰ ਚੱਕ ਲਿਆ, ਗਾਉਣਾ ਸ਼ੁਰੂ ਕਰਤਾ। ਉਹਦੇ ਪਿੱਛੇ ਕਿਸੇ ਦੀ ਸਪੋਰਟ ਸੀਗੀ? ਉਹਨੂੰ ਤਾਂ ਤੁਸੀਂ ਸਾਰੇ ਮਿਲਣ ਜਾਂਦੇ ਸੀ, ਵੱਡੇ ਵੱਡੇ ਕਲਾਕਾਰ ਮਿਲਣ ਜਾਂਦੇ ਸੀਗੇ। ਜਿਹੜਾ ਕੋਈ ਫਰਸ਼ ਤੋਂ ਉੱਠਦਾ ਨਾ, ਉਹ ਅਰਸ਼ਾਂ ਤੱਕ ਜਾਂਦਾ, ਤੇ ਜਿਹੜਾ ਫਰਸ਼ਾਂ ਵਾਲਾ ਤਾਂਹ ਨੂੰ ਥੁੱਕਦਾ, ਉਹ ਠਾਂ ਆਪਣੇ 'ਤੇ ਪੈਂਦਾ ਹੁੰਦਾ। ਪਰ ਕਿਤੇ ਨਾ ਕਿਤੇ ਤੁਸੀਂ ਪੰਜਾਬੀਓ ਇਸ ਗੱਲ ਦਾ ਨਿਚੋੜ ਜ਼ਰੂਰ ਕੱਢਿਓ ਕਿ ਕਿਹੜੇ ਕਿਹੜੇ ਵੱਡੇ ਚਿਹਰੇ ਆ, ਤੇ ਚਿਹਰੇ ਓਨਾ ਚਿਰ ਹੀ ਵੱਡੇ ਆ ਜਿੰਨਾ ਚਿਰ ਇੱਜ਼ਤ ਆ। ਇੱਜ਼ਤ ਓਨਾ ਚਿਰ ਹੀ ਆ ਜਦ ਤੱਕ ਤੁਸੀਂ ਆਪਣੇ ਪੰਜਾਬੀਆਂ ਨਾਲ, ਆਪਣੇ ਸਰੋਤਿਆਂ ਦੇ ਨਾਲ ਤੁਸੀਂ ਸਹੀ ਵਿਵਹਾਰ ਕਰਦੇ ਆ। ਬੱਬੂ ਮਾਨ ਸਾਹਿਬ ਕਈ ਵਾਰ ਵਿਵਾਦਾਂ ਦੇ ਵਿੱਚ ਰਹੇ ਆ, ਕਈ ਕਲਾਕਾਰ ਕਈ ਵਿਵਾਦਾਂ ਦੇ ਵਿੱਚ ਰਹੇ ਆ, ਪਰ ਉਹ ਆਪਣਾ ਸਪਸ਼ਟੀਕਰਨ ਦਿੰਦੇ ਆ, ਉਹ ਆਪਣੀ ਗਲਤੀ ਵੀ ਮੰਨਦੇ ਆ। ਪਰ ਇਹ ਤੇ ਤੁਸੀਂ ਤੇ ਗਲਤੀ ਪਤਾ ਨਹੀਂ ਤੁਸੀਂ ਮੰਨਣੀ ਕਿ ਨਾ ਮੰਨਣੀ, ਗਲਤੀ ਮੰਨ ਕੇ ਕੋਈ ਛੋਟਾ ਨਹੀਂ ਹੋ ਜਾਂਦਾ। ਇੱਕ ਤੁਹਾਡੀ ਵੀਡੀਓ ਜ਼ਰੂਰ ਆਉਣੀ ਚਾਹੀਦੀ ਸਰੋਤਿਆਂ ਦੇ ਸਾਹਮਣੇ ਵੀ ਕਿਹੜੀ ਗੱਲੋਂ ਤੁਸੀਂ ਕਿਸ ਗੱਲ ਦਾ ਹੰਕਾਰ ਕੀਤਾ, ਸੌ ਫਿਲਮ, ਦੋ ਸੌ ਫਿਲਮ। ਇੱਥੇ ਤੇ ਇਹੋ ਇਹੋ ਜਿਹੇ ਜਿਨ੍ਹਾਂ ਦੀ ਫਿਲਮ ਦੀਆਂ ਇੰਡਸਟਰੀਆਂ ਉਹ ਚੱਲ ਗਏ ਆ, ਇੱਥੇ ਦਾਰੇ ਵਰਗੇ ਕਲਾਕਾਰ ਚੱਲ ਗਏ ਆ, ਇੱਥੇ ਬੜੇ ਬੜੇ ਵੱਡੇ ਜਮਲੇ ਵਰਗੇ ਚੱਲ ਗਏ ਆ। ਤੇ ਕੀ ਕਿਸੇ ਦਾ ਇੱਥੇ ਨਾਂ ਨਿਸ਼ਾਨ ਇੱਦਾਂ ਨਹੀਂ ਗਾ ਰਹਿੰਦਾ ਹੁੰਦਾ। ਜੇ ਦੁਨੀਆ ਪਿਆਰ ਕਰਦੀ ਆ ਤੁਹਾਡੀ ਗਾਇਕੀ ਨੂੰ, ਤੁਹਾਡੀ ਇਨਸਾਨੀਅਤ ਨੂੰ। ਬਾਕੀ ਤੁਸੀਂ ਵੀਰ ਸਿਆਣੇ ਆ, ਕਮੈਂਟ ਜ਼ਰੂਰ ਕਰਿਓ।